ਹੈਲੋ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸ਼ਰਮਾ ਜੀ, ਕੀ ਹਾਲ ਹੈ? ਗਰੇਵਾਲ, ਅਨਮੋਲ ਬਰਾੜ, ਜੱਜ ਸ਼ਾਹ ਸਾਹਿਬ, ਕੀ ਹਾਲ ਚਾਲ ਆ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਸਿਹਤਾਂ ਠੀਕ ਹੋਣਗੀਆਂ। ਸੇਖੋਂ ਸਾਹਿਬ, ਗੁਰਮੁਖ ਕਵੈਤ ਸਾਹਿਬ, ਚਲੋ ਬਹੁਤ ਤੁਹਾਡਾ ਧੰਨਵਾਦ ਵੀਰੇ, ਜਿੰਨੇ ਵੀ ਤੁਸੀਂ ਪਹਿਲੇ ਟਾਈਮ 'ਚ ਜੁੜੇ ਹੋ, ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਇੱਕ ਦੋ ਬਸ, ਕੋਈ ਖਾਸ ਨਹੀਂ, ਬਸ ਇੱਕ ਦੋ ਖਾਸ ਵੀ ਕਹੂੰਗਾ, ਵੈਸੇ ਖਾਸ ਵੀ ਕਿਉਂ ਨਹੀਂ, ਤੇ ਕਿਉਂਕਿ ਤੁਹਾਡਾ ਧੰਨਵਾਦ ਜੋ ਕਰਨਾ, ਖਾਸ ਵੀ ਕਿਉਂ ਨਹੀਂ। ਗੱਲ ਇਹ ਆ ਵੀਰੇ ਵੀ ਜਿਹੜਾ ਕੱਲ੍ਹ ਇਕੱਠ ਜਿਹੜਾ ਹੋਇਆ ਪਿੰਡ ਹਸਨਪੁਰ ਭਨੋਹੜ, ਸਾਂਝਾ ਗਰਾਊਂਡ ਇਹਨਾਂ ਦਾ, ਬਾਈ ਜਗਰੂਪ ਹੋਣਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਕੱਠ ਹੋਇਆ, ਜਿਹਨੂੰ ਕਦੇ ਵੀ ਜੇ ਆਪਾਂ ਕਹੀਏ ਵੀ ਜਿਵੇਂ ਆਮ ਲੋਕ ਬੁਝਾਰਤ ਪਾਉਂਦੇ ਵੀ ਪੁਸ਼ਤਾਂ ਯਾਦ ਰੱਖਣਗੀਆਂ। ਸਤਿ ਸ਼੍ਰੀ ਅਕਾਲ ਸੋਮਨਾਥ ਵੀਰੇ, ਸਤਿ ਸ਼੍ਰੀ ਅਕਾਲ। ਕਲਿਆਣ ਸਾਹਿਬ, ਕੀ ਹਾਲ ਚਾਲ ਹੈ ਜੀ? ਤੇ ਵੀ ਉਹ ਚੀਜ਼ ਜਿਹੜੀ ਹੋ ਗਈ ਵੀਰੇ, ਉਹ ਮੇਰਾ ਖਿਆਲ ਆ ਵੀ ਕਬੂਤਰਬਾਜੀ ਦੇ ਵਿੱਚ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਈ ਹੈ। ਇਹ ਚੀਜ਼ ਜਿਹੜੀ ਹੋਈ ਹੈ, ਪਹਿਲੀ ਵਾਰ ਹੋਈ ਹੈ, ਠੀਕ ਹੈ। ਤੇ ਜੇ ਬਾਬਾ ਸੁੱਖ ਰੱਖੇ, ਆਪਾਂ ਨੂੰ ਦੁਬਾਰਾ ਇਕੱਠ ਕਰਨ ਦੀ ਲੋੜ ਨਾ ਪਵੇ ਤੇ ਸਾਰਾ ਆਪਣਾ ਜਿਹੜਾ ਮਸਲਾ ਉਹ ਹੱਲ ਹੋ ਜਾਵੇ। ਤੇ ਮੈਂ ਅੱਜ ਜਿਹੜਾ Live ਹੋਇਆ, ਮੈਂ ਸਿਰਫ ਤੁਹਾਡੇ ਕਰਕੇ, ਤੁਹਾਡਾ ਧੰਨਵਾਦ ਕਰਨ ਕਰਕੇ ਤੇ ਮੈਂ Live ਹੋਇਆ। ਤੇ ਤੁਹਾਡਾ ਪਿਆਰ ਆ ਵੀਰੇ, ਤੁਹਾਡਾ ਸਤਿਕਾਰ ਆ ਜਿਹੜਾ ਤੁਸੀਂ ਚੈਨਲ ਨੂੰ ਦਿੰਦੇ ਹੋ, ਜਿਹਨੂੰ ਮਤਲਬ ਹਮੇਸ਼ਾ ਹੀ ਯਾਦ ਰੱਖਿਆ ਜਾਊਗਾ ਮੇਰੇ ਵੱਲੋਂ। ਤੇ ਤੁਹਾਡਾ ਬਹੁਤ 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 ਧੰਨਵਾਦ ਵੀਰੇ, ਤੁਸੀਂ ਜਿਹੜਾ ਇਸ ਇਕੱਠ ਨੂੰ ਇੰਨਾ ਭਰਵਾਂ ਹੁੰਗਾਰਾ ਦਿੱਤਾ, ਇਸ ਦਿਨ ਨੂੰ ਇੰਨਾ ਰੌਚਕ ਤੇ ਇਤਿਹਾਸਕ ਬਣਾਇਆ, ਇਹ ਸਭ ਤੁਹਾਡੀ ਦੇਣ ਹੈ। ਠੀਕ ਹੈ, ਜਿੰਨੇ ਵੀ ਭਰਾ, ਜਿੰਨੇ ਵੀ ਸਤਿਕਾਰਯੋਗ ਸੀਨੀਅਰ ਪਲੇਅਰ ਇਸ ਇਕੱਠ ਦੇ ਵਿੱਚ ਮੂਹਰੇ ਲੱਗੇ, ਕਿਉਂਕਿ ਮੂਹਰੇ ਲੱਗਣਾ ਬਹੁਤ ਵੱਡੀ ਗੱਲ ਹੁੰਦੀ ਆ। ਜਿੰਨੇ ਵੀ ਭਰਾ, ਜਿੰਨੇ ਵੀ ਸਤਿਕਾਰਯੋਗ ਪਲੇਅਰ ਖਿਡਾਰੀ, ਵੱਡੇ ਵੱਡੇ ਖਿਡਾਰੀ ਇਸ ਇਕੱਠ ਦੇ ਵਿੱਚ ਮੂਹਰੇ ਲੱਗੇ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਅਤੇ ਜੇ ਮੈਂ ਨਾਮ ਲੈਣ ਲੱਗ ਗਿਆ ਤਾਂ ਮੈਥੋਂ ਨਾਮ ਪੂਰੇ ਨਹੀਂ ਹੋਣੇ। ਸਾਰੇ ਵੀਰਾਂ ਦਾ ਬਹੁਤ ਧੰਨਵਾਦ ਅਤੇ ਬਾਈ ਜਗਰੂਪ ਦਾ ਵੀ ਬਹੁਤ ਧੰਨਵਾਦ। ਜਿੰਨੇ ਵੀ ਹੋਰ ਉਹਨਾਂ ਦੇ ਨਾਲ ਕਿਸਾਨ ਯੂਨੀਅਨ ਦੇ ਮੈਂਬਰ ਨਾਲ ਖੜ੍ਹੇ ਸੀ, ਉਹਨਾਂ ਦਾ ਵੀ ਬਹੁਤ ਧੰਨਵਾਦ। ਬਾਈ ਜੱਗਾ ਕਿਲਾ ਰਾਏਪੁਰ ਜੀ, ਬਾਈ ਸੋਨੀ ਬ੍ਰਹਮਪੁਰ ਜੀ ਅਤੇ ਬਾਈ ਜੋਤ ਹਿੱਸੋਵਾਲ, ਬਾਈ ਕੀਪਾ ਅਤੇ ਹੋਰ ਵੀ ਬਹੁਤ, ਸੋਰੀ ਕੀਪਾ ਬਾਈ ਚੀਨਾ ਵੀ, ਬਾਈ ਕੀਪਾ, ਸਾਰੇ ਸੀਨੀਅਰ ਅਤੇ ਸਤਿਕਾਰਯੋਗ ਪਲੇਅਰ ਸੀਗੇ ਜਿਹੜੇ। ਫੌਜੀ ਦੌਧਰ ਦੀ ਸਪੀਚ ਨੇ ਐਂਡ ਲਾਤਾ। ਅਤੇ ਬਹੁਤ ਜ਼ਿਆਦਾ ਧੰਨਵਾਦ ਬਾਈ ਵਿੱਕੀ ਗੁੱਜਰ ਵਾਲੀਏ ਦਾ, ਜਿਹਨੇ ਸਾਰੇ ਇਕੱਠ ਨੂੰ ਖੜ੍ਹਾ ਕੇ ਰੱਖਿਆ ਅਤੇ ਬਹੁਤ ਘੈਂਟ ਗੱਲਬਾਤ ਬਣਾ ਕੇ ਰੱਖੀ। ਅਤੇ ਬਾਈ Cheene ਦਾ ਧੰਨਵਾਦ ਅਤੇ ਬਾਈ ਬਲਜੀਤ ਦਾ, ਨਵਦੀਪ ਦਾ, ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣੀ ਖੇਡ ਬਚਾਉਣ ਦੇ ਵਿੱਚ ਆਪਣਾ ਜਿੰਨਾ ਵੀ ਹੋ ਸਕਿਆ ਸਹਿਯੋਗ ਪਾਇਆ। ਜਿੰਨੇ ਵੀ ਉੱਥੇ ਚੈਨਲ ਪੁੱਜੇ, ਭਾਵੇਂ ਉਹ ਮੀਡੀਆ ਵਾਲੇ ਸੀ, ਬਹੁਤ ਵੱਡੀ ਗੱਲ ਸੀ ਕਿ ਬਾਈ ਜੱਸ ਉੱਥੇ ਖੁਦ ਬੈਠਾ ਸੀ RMB television ਵਾਲਾ। ਬਹੁਤ ਖੁਸ਼ੀ ਹੋਈ ਬਾਈ ਨੂੰ, ਕਾਫੀ ਟਾਈਮ ਬਾਅਦ ਮਿਲਿਆ ਸੀ ਅਤੇ ਐਡਾ ਸਤਿਕਾਰਯੋਗ ਬੰਦਾ ਹੈ, ਜਿਵੇਂ ਐਡੇ ਚੈਨਲ ਦਾ ਓਨਰ ਹੈ, ਕੋਈ ਉਹਦੇ 'ਚ ਮੈਂ ਨਹੀਂ, ਕੋਈ ਉਹਦੇ 'ਚ ਕੁਛ ਨਹੀਂ, ਬੰਦੇ 'ਚ ਮਤਲਬ ਬਹੁਤ ਘੈਂਟ ਬੰਦਾ। ਹੋ ਸਕਦਾ ਤੁਸੀਂ ਨਾ ਜਾਣਦੇ ਹੋ, ਪਰ ਮੈਂ ਜਾਣਦਾ ਬੰਦੇ ਨੂੰ RMB television ਤੋਂ ਬਾਈ ਜੱਸ। ਅਤੇ ਜਿੰਨੇ ਵੀ ਚੈਨਲ ਉੱਥੇ ਪੁੱਜੇ, ਸਾਰਿਆਂ ਦਾ ਬਹੁਤ ਧੰਨਵਾਦ। ਮੇਰਾ ਇਹ ਧੰਨਵਾਦ ਕਰਨਾ ਬਣਦਾ ਸੀ ਕਿਉਂਕਿ ਇਹ ਚੈਨਲ ਜਿਹੜਾ ਕਬੂਤਰਬਾਜੀ ਤੁਹਾਡਾ ਆਪਣਾ ਚੈਨਲ ਆ। ਅਤੇ ਬਹੁਤ ਵੱਡੀਆਂ ਗੱਲਾਂ ਉੱਥੇ ਦੇਖਣ ਨੂੰ ਮਿਲੀਆਂ। ਬਾਈ ਮੋਰ ਦਾ ਵਜੂਦ ਕੀ ਹੈ, ਮੋਰ ਦਾ ਮੁਕਾਮ ਕੀ ਆ, ਉਹ ਪਤਾ ਲੱਗਿਆ। ਅਤੇ ਜਦੋਂ ਬਾਈ ਵਿੱਕੀ ਨੇ ਕਿਹਾ ਵੀ ਬਾਈ ਮੋਰ ਆ ਗਿਆ ਅਤੇ ਕਿਆ ਕੂਕਾਂ ਵੱਜੀਆਂ ਬਾਈ, ਕਿਆ ਬਾਤ ਹੈ, ਕਿਆ ਬਾਤ ਹੈ ਯਾਰ। ਬਾਕੀ ਤੁਸੀਂ ਦੇਖਿਆ ਵੀ ਹੋਣਾ, ਬਹੁਤ ਵੱਡੀ ਗੱਲ ਆ। PB 49 pigeon club ਬੱਲੇ ਬੱਲੇ ਆ, ਬਿਲਕੁਲ ਬੱਲੇ ਬੱਲੇ ਬਾਈ। ਅਤੇ ਬਹੁਤ ਧੰਨਵਾਦ ਖੰਡ ਵੀਰੀਏ, ਤੈਨੂੰ Live 'ਚ ਕਹਿਣਾ ਵੀ ਕੱਲ੍ਹ ਮੈਂ ਤੇਰੇ ਕਰਕੇ Live 'ਚ ਲਾ ਗਿਆ, ਨਹੀਂ ਮੇਰਾ ਬੰਦਾ ਜਵਾਬ ਦੇ ਗਿਆ ਸੀ, ਮੈਂ ਤੇਰੇ ਕਰਕੇ Live 'ਚ ਲਾ ਗਿਆ। ਅਤੇ ਇਹ ਬਹੁਤ ਜ਼ਿਆਦਾ ਧੰਨਵਾਦ ਵਾਲੀ ਗੱਲ ਆ ਵੀਰੇ, ਬਹੁਤ ਜ਼ਿਆਦਾ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਜਿਹੜਾ ਤੁਸੀਂ ਜਿਹੜੇ ਭਾਵੇਂ ਇਕੱਲਾ ਇਕੱਲਾ ਬੰਦਾ ਜਿਹੜਾ ਉੱਥੇ ਆਇਆ, ਜਿਹੜਾ ਉੱਥੇ ਪੁੱਜਿਆ, ਉੱਥੇ ਸਾਰਿਆਂ ਦਾ ਹੀ ਧੰਨਵਾਦ ਆ ਵੀਰੇ। ਦੇਖੋ ਹੁਣ ਉੱਥੇ ਘੱਟੋ ਘੱਟ 50-60 ਹਜ਼ਾਰ ਬੰਦੇ ਦਾ ਇਕੱਠ ਸੀ ਅਤੇ ਕਈ ਬੰਦਿਆਂ ਨੂੰ ਤਾਂ ਮੈਂ ਵੀ ਨਹੀਂ ਜਾਣਦਾ ਹੈ ਨਾ।
ਮਿਸਟਰ ਜੱਸ ਸ਼ੇਰਪੁਰ, ਸਤਿ ਸ਼੍ਰੀ ਅਕਾਲ ਦੇਵਤੋ। ਕੀ ਹਾਲ ਆ ਵੀਰੇ ਜੱਸ? ਠੀਕ ਠਾਕ ਹੋ? ਹੋਰ ਸਿਹਤਾਂ ਸੁਹਤਾਂ ਸੈੱਟ ਆ? ਤੇ ਠੀਕ ਹੈ ਵੀਰੇ, ਮਤਲਬ ਸਮਝਣ ਵਾਲੀ ਗੱਲ ਇਹ ਆ ਵੀ ਕੁੱਲ ਮਿਲਾ ਕੇ ਵੀਰੇ 90% ਆਪਣੀ ਖੇਡ ਆ ਜਿਹੜੀ ਉਹ ਬਚ ਗਈ। ਠੀਕ ਹੈ, ਕੁਛ ਪਰਸੈਂਟ ਜਿਹੜੇ ਮੈਂਬਰ ਕਮੇਟੀ ਦੇ ਵਿੱਚ ਐਡ ਹੋਏ ਨੇ ਉਹ ਸਾਰੇ ਤੁਸੀਂ ਦੇਖੇ ਹੀ ਨੇ, ਸੁਣ ਵੀ ਲਏ। ਬਹੁਤ ਸਤਿਕਾਰਯੋਗ ਸੀਨੀਅਰ ਪਲੇਅਰ ਆ ਜਿਹੜੇ, ਮਤਲਬ ਬਹੁਤ ਸੂਝਮਤਾ ਨਾਲ ਇਹ ਜਿਹੜਾ ਚੱਲਿਆ ਉਹ ਸਾਰਾ ਸਿਸਟਮ ਹੋਇਆ। ਇਹ ਨਹੀਂ ਹੈ ਵੀ ਮਤਲਬ ਕੱਚਾ ਹੀ ਕੰਮ ਕਰਿਆ ਗਿਆ। ਸਾਰਾ ਸਿਸਟਮ ਆ ਜਿਹੜਾ ਬਹੁਤ ਪ੍ਰੋਪਰਲੀ ਤਰੀਕੇ ਨਾਲ ਚਲਾਇਆ ਗਿਆ। ਸਾਰੇ ਸਤਿਕਾਰਯੋਗ ਸੀਨੀਅਰ ਪਲੇਅਰਾਂ ਨੂੰ ਜਿਹੜਾ ਕਮੇਟੀ 'ਚ ਐਡ ਕੀਤਾ ਗਿਆ। ਠੀਕ ਹੈ, ਮਤਲਬ ਕਾਫੀ ਗੱਲਾਂ ਨੇ ਜੇ ਗੱਲਾਂ। ਵੈਸੇ ਚਲੋ ਆਪਾਂ ਇੰਟਰਵਿਊ ਕਰਦੇ ਹਾਂ, ਕਿਸੇ ਸੀਨੀਅਰ ਪਲੇਅਰ ਦੀ ਕਰਦੇ ਹਾਂ, ਉਹ ਤੋਂ ਆਪਾਂ ਜਾਣਕਾਰੀ ਲਵਾਂਗੇ ਵੀ ਕਿੱਦਾਂ ਕਿੱਦਾਂ ਸਾਰਾ ਕੁਛ ਕੀ ਕੁਛ ਹੋਇਆ। ਤੇ ਭਨੋਹੜ ਪਿੰਡ ਦੀ ਪੰਚਾਇਤ ਦਾ ਬਹੁਤ ਧੰਨਵਾਦ, ਪਿੰਡ ਦਾ ਨਗਰ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਗਰਾਊਂਡ ਦਿੱਤਾ ਤੇ ਐਡਾ ਜ਼ਿਆਦਾ ਗਰਾਊਂਡ ਦਿੱਤਾ। ਤੇ ਬਾਕੀ ਜਿੰਨਾ ਇਕੱਠ ਸੀਗਾ ਵੀਰੇ, ਜੇ ਉਹਨੂੰ ਕੈਮਰਿਆਂ ਨਾਲ ਕਵਰ ਕਰ ਦਿੱਤਾ, I hope ਕਿ ਨਹੀਂ ਹੁੰਦਾ, ਕੈਮਰਿਆਂ ਨਾਲ ਕਵਰ ਨਹੀਂ ਸੀ ਹੋਣਾ, ਕਿਉਂਕਿ ਤੁਹਾਡਾ ਜਿਹੜਾ ਐਡਾ ਮਤਲਬ ਵੀ ਇਕੱਠ ਕੀਤਾ ਹੋਇਆ ਸੀ ਨਾ, ਉਹਨਾਂ ਨੂੰ ਕੈਮਰਿਆਂ ਨਾਲ ਕਵਰ ਕਰਨਾ ਬਹੁਤ ਔਖਾ ਸੀ, ਬਹੁਤ ਜ਼ਿਆਦਾ ਕਵਰ ਕਰਨਾ ਔਖਾ ਸੀ ਕੈਮਰਿਆਂ ਦੇ ਨਾਲ, ਬਹੁਤ ਵੱਡਾ। ਕਿਉਂਕਿ ਉੱਥੇ ਚਲੋ ਡਰੋਨਾਂ ਨੇ ਕੰਮ ਕੀਤਾ, ਡਰੋਨ ਨੇ ਕੰਮ ਕੀਤਾ। ਤੇ ਮੌਕੇ 'ਤੇ ਮੈਨੂੰ ਚੰਨ ਪੀਤੇ ਦਾ ਫੋਨ ਆਇਆ, ਕਹਿੰਦੇ ਵੀ ਕੁਲਦੀਪ ਐਂ ਕਵਰ ਨਹੀਂ ਹੋਣਾ, ਵੀ ਆਪਾਂ ਡਰੋਨ ਨਾਲ ਇਹ ਚੀਜ਼ ਨੂੰ ਕਵਰ ਕਰੀਏ। ਜਿੱਥੇ ਕੁ ਤੱਕ ਮੈਥੋਂ ਪਹੁੰਚ ਪਈ ਮੈਂ ਕਰਿਆ ਵੀ, ਕੋਸ਼ਿਸ਼ ਕਰੀ ਜਿੰਨਾ ਕੁ ਮੈਥੋਂ ਕਵਰ ਕਰਨ ਦੀ ਕੋਸ਼ਿਸ਼ ਕਰੀ, ਕਿਉਂਕਿ ਲੋਕ ਜਿਹੜੇ ਆਸੇ-ਪਾਸੇ ਇੰਨੇ ਜ਼ਿਆਦਾ ਖਿੰਡੇ ਹੋਏ ਸੀ, ਜਿੰਨੇ ਗਰਾਊਂਡ 'ਚ ਸੀ ਉਹ ਤੋਂ ਮੰਨ ਕੇ ਚੱਲੋ ਉਨੇ ਹੀ ਲੋਕ ਸੜਕਾਂ 'ਤੇ ਜਾਂ ਪਿੱਛੇ ਰੋਡ 'ਚ ਫਸੇ ਹੋਏ ਸੀ। ਠੀਕ ਹੈ ਵੀਰੇ, ਮਤਲਬ ਕੋਈ ਦੇਣ ਨਹੀਂ ਦੇ ਸਕਦੇ ਤੁਹਾਡਾ, ਤੁਹਾਡੇ ਸ਼ੌਂਕ ਨੂੰ ਕੋਈ ਗਿਣਿਆ ਮਿਣਿਆ ਨਹੀਂ ਜਾ ਸਕਦਾ। ਕਬੂਤਰਬਾਜ਼ੀ ਦੇ ਸ਼ੌਂਕ ਨੂੰ ਕੋਈ ਗਿਣਿਆ ਮਿਣਿਆ ਨਹੀਂ ਜਾ ਸਕਦਾ ਵੀਰੇ। ਜੇ ਕੋਈ ਕਵੇ ਵੀ ਯਾਰ ਉੱਥੇ ਇੰਨੇ ਇਕੱਠ ਦੀ ਗਿਣਤੀ ਹੋ ਗਈ, ਗਿਣਤੀ ਨਹੀਂ ਸੀ ਕਿਸੇ ਵੀ ਗੱਲ ਦੀ। ਇਹ ਬਹੁਤ ਵੱਡੀ ਗੱਲ ਆ। ਠੀਕ ਆ ਵੀਰੇ। ਤੇ ਜਿੰਨੇ ਵੀ ਵੀਰਾਂ ਨੇ ਉੱਥੇ ਸਹਿਯੋਗ ਪਾਇਆ, ਜਿੰਨੇ ਵੀ ਭਰਾ ਚੈਨਲ ਵਾਲੇ ਵੀ ਪਹੁੰਚੇ, ਤੇ ਜਿਨ੍ਹਾਂ ਨੇ ਵੀ ਥੋੜ੍ਹਾ ਜਿਹਾ ਬਹੁਤ, ਜਿਨ੍ਹਾਂ ਨੇ ਵੀ ਮਤਲਬ ਕੀਤਾ। ਬਾਪੂ ਜੰਟਾ ਆਲਮ ਵਾਲਾ ਗਰੁੱਪ, ਗੁੱਡ ਕੁਲਦੀਪ ਵੀਰੇ, thank you ਵੀਰੇ, thank you. ਬਾਪੂ ਦਾ ਨਾਂ ਆਇਆ ਮੇਰੇ ਕੋਲੋਂ, ਬਾਈ ਜਾਂਟੇ ਨੂੰ ਲੈ ਕੇ ਗਏ ਤੇ ਲੋਕਾਂ ਨੇ ਇੰਨਾ ਸਤਿਕਾਰ ਦਿੱਤਾ ਯਾਰ ਬਾਈ ਵੀ ਮੁਸ਼ਕਲ ਹੈ। ਮੈਂ ਵੀ ਕਿਹਾ, ਮੈਂ ਕਿਹਾ ਯਾਰ ਬਾਈ ਬਜ਼ੁਰਗ ਬੰਦਾ ਧੱਕਾ ਨਾ ਕਰੋ, ਤਰੀਕੇ ਨਾਲ ਫੋਟੋਆਂ ਕਰਾ ਲਓ, ਤਰੀਕੇ ਨਾਲ ਫੋਟੋਆਂ ਕਰਾ ਲਓ, ਮੈਂ ਵੀ ਕਿਹਾ।
ਤੇ ਜਿਹੜਾ ਸਤਿਕਾਰ, ਜਿਹੜਾ ਪਿਆਰ ਬਾਈ ਜਾਂਟੇ ਦੇ ਪ੍ਰਤੀ ਦੇਖਿਆ, ਬਾਪੂ ਜਾਂਟੇ ਦੇ ਪ੍ਰਤੀ, ਬਹੁਤ ਵੱਡੀ ਗੱਲ ਆ। ਬਾਈ ਜੋਤ ਦੇ ਪ੍ਰਤੀ ਦੇਖਿਆ ਹਿੱਸੋਵਾਲੀਏ ਦੇ, ਸਾਡਾ ਤਾਂ ਖੈਰ ਚਲੋ ਬਹੁਤ ਕੀਤਾ ਬਾਈ ਨੇ। ਬਾਈ ਜੋਤ ਹਿੱਸੋਵਾਲ, ਮੈਂ Live 'ਚ ਵੀ ਕਹਿੰਦਾ ਵੀ ਬਾਈ ਦੇ ਬੱਚੇ ਜਿਉਂਦੇ ਰਹਿਣ ਤੇ ਪਰਮਾਤਮਾ ਦੇ ਪਰਿਵਾਰ ਨੂੰ, ਫੈਮਿਲੀ ਨੂੰ, ਜਿੰਨਾ ਵੀ ਉਹਦਾ ਗਰੁੱਪ ਆ, ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਲਈ ਇੱਕ ਹਾਂ ਦਾ ਨਾਅਰਾ ਮਾਰਨ ਵਾਲਾ ਬਹੁਤ ਵੱਡਾ ਮੈਂ ਮਾਣ ਸਮਝਦਾ ਇਸ ਗੱਲ ਨੂੰ। ਬਾਈ ਜੋਤ ਹਿੱਸੋਵਾਲ ਜਿਉਂਦਾ ਰਹੇ ਬਾਈ, ਤੈਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ। ਤੇ ਲੰਗਰ ਜਿਨ੍ਹਾਂ ਨੇ ਵੀ ਲਾਇਆ, ਜਿਨ੍ਹਾਂ ਨੇ ਵੀ ਲੰਗਰ ਲਾਇਆ ਤੇ ਜਿੰਨੇ ਵੀ ਬਾਹਰਲੇ ਵੀਰ ਸੀ, NRI ਵੀਰ ਸੀ, ਇੱਦਾਂ ਦੀ ਚੀਜ਼ ਕਿਤੇ ਦੇਖੀ ਨਹੀਂ ਗਈ। I hope ਕਿਸੇ ਵੀ ਖੇਡ ਪ੍ਰਤੀ ਇੱਦਾਂ ਦੀ ਚੀਜ਼ ਕਦੇ ਨਹੀਂ ਦੇਖੀ ਗਈ ਤੇ ਸ਼ਾਇਦ ਨਾ ਵੀ ਹੋਵੇ, ਸ਼ਾਇਦ ਜੇ ਮੈਂ ਵੈਸੇ ਲੋੜ ਨਾ ਪਵੇ ਆਪਾਂ ਨੂੰ ਦੁਬਾਰੇ ਤੇ ਨਾ ਵੀ ਹੋਵੇ। ਜਿੰਨੇ ਵੀ NRI ਵੀਰ ਸੀ, ਤੇ ਮੈਂ ਕਹਿਣਾ ਯਾਰ ਬਾਈ, ਮੇਰੇ ਕੋਲ ਸ਼ਬਦ ਹੀ ਹੈ ਨਹੀਂ ਵੀ ਮੈਂ ਕਿਵੇਂ ਉਹਨੂੰ ਤੁਹਾਡੇ ਮੂਹਰੇ ਰੱਖਾਂ ਵੀ ਲੰਗਰ ਦਾ ਪ੍ਰਬੰਧ ਕਿਸ ਤਰ੍ਹਾਂ ਕੀਤਾ ਹੋਇਆ ਸੀ। ਤੇ ਮਤਲਬ ਵੀ ਲੋਕਾਂ ਨੇ ਸਾਰੀਆਂ ਚੀਜ਼ਾਂ ਖਾਧੀਆਂ ਪੀਤੀਆਂ ਵੀ ਨਹੀਂ ਹੋਣੀਆਂ। ਸਮਝਦੇ ਹੋ ਕਿ ਸਾਰੀਆਂ ਚੀਜ਼ਾਂ ਖਾਧੀਆਂ ਪੀਤੀਆਂ ਵੀ ਨਹੀਂ ਹੋਣੀਆਂ ਵੀਰੇ, ਐਡਾ ਜ਼ਿਆਦਾ ਪ੍ਰੋਜੈਕਟ ਘੈਂਟ ਕੀਤਾ ਹੋਇਆ ਸੀ। ਤੇ ਬਾਈ ਗੁਲਜ਼ਾਰ ਨੇ ਜਿਵੇਂ ਗੱਲ ਕਰੀ ਸੀ, ਉਹ ਤੁਸੀਂ ਵੀ ਸਮਝਦਾਰ ਹੋ, ਤੁਸੀਂ ਵੀ ਸੁਣਿਆ। ਤੇ ਬਦਾਮਾਂ ਵਾਲੀ ਗੱਲ ਠੀਕ ਹੈ, ਤੇ ਮੈਂ ਚਲੋ ਕਿਸੇ ਤੇ ਪਰਸਨਲ ਇਸ਼ੂ ਨਹੀਂ ਕਰਦਾ, ਪਰ ਬਦਾਮਾਂ ਵਾਲੀ ਗੱਲ ਜਿਹੜੀ ਕੀਤੀ, ਦੁਕਾਨਦਾਰੀ ਦੀ ਗੱਲ ਕੀਤੀ ਜਿਹੜੀ ਉਹ ਐਂਡ ਕੀਤੀ, ਉਹ ਤੁਸੀਂ ਸਮਝਦਾਰ ਹੋ। ਬਾਈ ਗੁਲਜ਼ਾਰ ਵੀ ਕੋਈ ਐ ਮਾੜੀ ਮੋਟੀ ਸੋਚ ਕੇ ਗੱਲ ਨਹੀਂ ਕੀਤੀ, ਉਹ ਤੁਸੀਂ ਸਿਆਣੇ ਹੋ, ਤੁਸੀਂ ਸਮਝਦਾਰ ਹੋ, ਤੇ ਉਹ ਵੀ ਐਂਡ ਹੋ ਗਈ। ਤੇ ਬਾਈ Cheene ਨੇ ਵੀ ਸਿਰਾ ਲਾਤਾ, ਬਾਈ ਜੋਤ ਨੇ ਵੀ, ਤੇ ਬਾਈ ਵਿੱਕੀ ਨੇ ਜਿਹੜਾ ਸਵਾਦ ਲਿਆਂਦਾ ਨਾ ਬਾਈ, ਬੱਲੇ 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 ਬੱਲੇ, ਨਜ਼ਾਰਾ ਹੀ ਲਿਆਤਾ। ਬਾਈ ਵਿੱਕੀ ਗੁੱਜਰ ਵਾਲੀ ਦਾ ਧੰਨਵਾਦ ਬਹੁਤ, ਬਾਈ ਸੋਨੀ ਬ੍ਰਹਮਪੁਰ ਦਾ ਧੰਨਵਾਦ ਬਹੁਤ, ਤੇ ਜੱਗਾ ਰਾਏਪੁਰ ਕਿਲਾ ਉਸਤਾਦ ਦਾ ਬਹੁਤ ਧੰਨਵਾਦ, ਫੌਜੀ ਦਲਦਰ ਦਾ ਬਹੁਤ ਧੰਨਵਾਦ। ਤੇ ਉਹਨੇ ਵੀ ਬਹੁਤ ਕੋਕਾ ਲਾਇਆ ਬਾਈ। ਸ਼ਾਇਦ ਬਾਈ ਜਿੰਨਾ ਕੁ ਮੈਂ ਜਾਣਦਾ ਬਾਈ ਨੂੰ ਇੰਨਾ ਉੱਚਾ ਕਦੇ ਬੋਲਿਆ ਨਹੀਂ, ਤੇ ਬਈ ਜਿਹੜੇ ਹਿਸਾਬ ਨਾਲ ਉੱਦੇ ਬਾਈ ਬੋਲਿਆ, ਇੰਨਾ ਉੱਚਾ ਕਦੇ ਉਹ ਬੋਲਿਆ ਨਹੀਂ। ਹਲਕੀ ਹਲਕੀਆਂ ਗੱਲਾਂ ਕਰਨ ਵਾਲਾ ਇਨਸਾਨ ਆ, ਤੇ ਪਰ ਜਿਹੜੇ ਜੋਸ਼ ਨਾਲ ਬਾਈ ਉੱਥੇ ਬੋਲਿਆ ਤੇ ਉਹ ਬਹੁਤ ਘੈਂਟ ਗੱਲਬਾਤ। ਬਾਈ ਗੋਪੀ ਦਾ ਧੰਨਵਾਦ, ਜਿਹੜੀ ਉੱਥੇ ਕੁੜੀ ਆਈ ਉਹਦਾ ਵੀ, ਭੈਣ ਦਾ ਬਹੁਤ ਧੰਨਵਾਦ, ਤੇ ਇੱਕ ਮਾਤਾ ਪਹੁੰਚੀ ਸੀ ਉਹਦਾ ਵੀ ਬਹੁਤ ਧੰਨਵਾਦ। ਤੇ ਜਿੰਨੀ ਵੀ ਕਮੇਟੀ ਸੀ, ਜਿੰਨਿਆਂ ਨੇ ਵੀ ਇਹ ਸਿਸਟਮ ਸਾਰਾ ਰਚਿਆ, ਉਹਨਾਂ ਦਾ ਵੀ ਬਹੁਤ ਧੰਨਵਾਦ। ਕਿਉਂਕਿ ਇੱਦਾਂ ਦਾ ਇੱਕ ਮੈਂ ਹੋਰ ਜ਼ਰੂਰ ਗੱਲ ਕਰੂੰਗਾ ਵੀਰੇ, ਜੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨ ਨੂੰ ਪਵਾਂ ਨਾ, ਜਾਂ ਕੋਈ ਵੀ ਉਹਦਾ ਧੰਨਵਾਦ ਕਰਨ ਨੂੰ ਪਵੇ, ਕੋਈ ਵੀ, ਮੈਂ ਨਹੀਂ, ਕੋਈ ਵੀ, ਉਹ ਥੋੜ੍ਹਾ ਹੀ ਪੈਣਾ, ਕਿਉਂਕਿ ਐਡੇ ਜ਼ਿਆਦਾ ਸਿਸਟਮ ਨੂੰ ਕਵਰ ਕਰਨਾ, ਮਤਲਬ ਉਹਨਾਂ ਦੀ ਸੋਚ ਤੋਂ ਜ਼ਿਆਦਾ ਇਕੱਠ ਹੋ ਗਿਆ ਸੀ, ਉਹਨਾਂ ਦੀ ਸੋਚ ਤੋਂ ਜ਼ਿਆਦਾ ਇਕੱਠ ਹੋ ਗਿਆ ਸੀ। ਅਤੇ ਉਹਨਾਂ ਮਤਲਬ ਉਹਨਾਂ ਦੇ ਮਨ 'ਚ ਵੀ ਨਹੀਂ ਸੀ ਵੀ ਯਾਰ ਇੰਨਾ ਜ਼ਿਆਦਾ ਇਕੱਠ ਹੋ ਜੂ। ਬਾਈ ਮੈਂ ਦੋਧੀ ਹਾਂ, ਦੋਧੀ ਰੱਖਣ ਦਾ ਕੰਮ ਟਾਈਮ ਨਹੀਂ। ਮਾਲਕ ਸੁੱਖ ਰੱਖੇ ਵੀਰੇ, ਮਾਲਕ ਸੁੱਖ ਰੱਖੇ। ਅਤੇ ਮਤਲਬ ਵੀ ਜੇ ਦੇਖਿਆ ਜਾਵੇ, ਵੀਰ ਨੇ ਕਮੈਂਟ ਬਹੁਤ ਸੋਹਣਾ ਕੀਤਾ ਦੀਪ ਸੰਧੂ ਨੇ, ਇੰਨੇ ਇਕੱਠ 'ਚ ਪਾਣੀ ਨਹੀਂ ਪੂਰਾ ਹੁੰਦਾ ਬਾਈ, ਕੱਲ੍ਹ ਤਾਂ ਲੰਗਰ ਨਹੀਂ ਛਕਿਆ ਗਿਆ, ਹੁਣ ਲੋਕਾਂ ਤੋਂ ਸਮਾਨ ਫੁੱਲ ਕਰ। ਹਾਂ, ਲੋਕਾਂ ਨੇ ਮਤਲਬ ਜਿਹੜੇ ਵੱਡੇ ਆਪਾਂ ਲਾਂਗਰੀ ਕਹਿ ਲੈਂਦੇ ਹਾਂ, ਲਾਂਗਰੀ ਸ਼ਬਦ ਵਰਤ ਲੈਂਦੇ ਹਾਂ, ਤੇ ਲੰਗਰ ਵਰਤਾਉਣ ਵਾਲੇ ਉਹਨਾਂ ਨੇ ਵੀਰੇ ਲੰਗਰ ਜਾਂ ਕੋਈ ਵੀ ਚੀਜ਼ ਆ ਬਚਾ ਕੇ ਲੈ ਕੇ ਗਏ ਆ। ਹੁਣ ਤੁਸੀਂ ਸਮਝਦਾਰ ਹੋ ਵੀ ਕਿੱਡਾ ਕੁ ਇਕੱਠ ਸੀ ਅਤੇ ਕਿੰਨਾ ਕੁ ਬਾਈ ਸਮਾਨ ਉੱਥੋਂ ਬਚ ਗਿਆ। ਠੀਕ ਹੈ ਵੀਰੇ, ਅਤੇ ਇਹ ਸਾਰੇ ਪਿੰਡਾਂ ਦਾ ਅਤੇ ਸਾਰਿਆਂ ਦਾ ਮੰਨ ਕੇ ਚਲੋ ਵੀ ਬਹੁਤ ਵੱਡੀ ਗੱਲ ਆ ਵੀਰੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਅਤੇ ਕੱਲ੍ਹ ਵੀ ਮੈਂ Live ਹੋਣਾ ਸੀ ਕੱਲ੍ਹ, ਕਿਉਂਕਿ ਉੱਥੇ ਥੱਕ ਹੀ ਇੰਨਾ ਗਿਆ ਵੀਰੇ, ਤੁਹਾਨੂੰ ਪਤਾ ਮੇਰੀ ਲੱਤ ਦੀ ਪ੍ਰੋਬਲਮ ਕਰਕੇ ਮੈਥੋਂ ਇੰਨਾ ਤੁਰਿਆ ਫਿਰਿਆ ਨਹੀਂ ਜਾਂਦਾ। ਅਤੇ ਕੱਲ੍ਹ ਮੈਥੋਂ ਵੀ ਨਹੀਂ ਪਤਾ ਲੱਗਿਆ, ਮੈਂ ਵੀ ਬਹੁਤ ਜਿੰਨਾ ਕੁ ਮੇਰੇ ਤੋਂ ਬਿੱਤ ਪਿਆ ਅਤੇ ਥੋੜ੍ਹਾ ਜਿਹਾ ਮੈਨੂੰ ਲੱਤ ਦੀ ਪ੍ਰੋਬਲਮ ਆ ਗਈ, ਮੈਂ ਮਸਾਂ ਹੀ ਘਰੇ ਆ ਕੇ ਬੈਠਿਆ। ਅਤੇ ਆ ਕੇ ਮੈਂ ਵੀਰੇ ਜਿੰਨਾ ਕੁ ਮੈਂ ਨਹਾ ਧੋ ਕੇ ਸੌਣ ਦੀ ਕੀਤੀ, ਮੈਂ ਕਿਹਾ ਵੀ ਹੁਣ ਸੌਂ ਜਾਈਏ ਅਤੇ ਤੜਕੇ ਦੇਖਾਂਗੇ। ਤਾਂ ਕਰਕੇ ਵੀ ਹੁਣ ਆਹ ਆਪਣੀ ਵੀਡੀਓ ਪਾਉਣ ਦਾ ਟਾਈਮ ਹੈ, ਤਾਂ ਮੈਂ ਇਸੇ ਟਾਈਮ Live ਤੁਹਾਡੇ ਨਾਲ ਹੋਇਆ। ਅਤੇ ਮੈਂ ਕਰਨਾ ਧੰਨਵਾਦ ਹੀ ਸੀ ਸਾਰਿਆਂ ਦਾ ਵੀਰੇ, ਜਿਹੜਾ ਤੁਸੀਂ ਡਿਸਿਪਲਨ ਉੱਥੇ ਬਣਾ ਕੇ ਰੱਖਿਆ, ਜਿਹੜਾ ਤੁਸੀਂ ਬੈਠੇ, ਅਤੇ ਉਹ ਉਸ ਲਈ ਤੁਹਾਡਾ ਬਹੁਤ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ ਵੀਰੇ। ਅਤੇ ਜੇ ਕਿਸੇ ਗੱਲ ਦਾ ਕੋਈ ਜ਼ਿਕਰ ਦਾ ਕੋਈ ਘਾਟ ਵਾਧ ਰਹਿ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਅਤੇ ਇੱਕ ਵਾਰੀ ਫੇਰ ਮੈਂ ਸਾਰੇ ਪਲੇਅਰਾਂ ਦਾ ਜ਼ਰੂਰ ਧੰਨਵਾਦ ਕਰਾਂ, ਅਤੇ ਜਿੰਨੇ ਵੀ ਸਤਿਕਾਰਯੋਗ, ਜਿੰਨੇ ਵੀ ਸੀਨੀਅਰ ਪਲੇਅਰ ਉੱਥੇ ਸੀਗੇ, ਹਾਜ਼ਰ ਸੀ, ਉਹਨਾਂ ਦਾ ਧੰਨਵਾਦ। ਅਤੇ ਬਾਈ ਰਾਹੁਲ ਦਾ, ਗੰਗਾ ਵਾਲੇ ਦਾ ਧੰਨਵਾਦ, ਅਤੇ ਬਾਈ ਜਗਰੂਪ ਦਾ ਧੰਨਵਾਦ, ਜਿੰਨੇ ਵੀ ਉਹਨਾਂ ਨਾਲ ਕਿਸਾਨ ਯੂਨੀਅਨ ਦੇ ਮੈਂਬਰ ਸੀ, ਸਾਰਿਆਂ ਦਾ ਬਹੁਤ ਧੰਨਵਾਦ। ਅਤੇ ਬਾਈ ਕੀਪੇ ਦਾ, ਬਾਈ ਜੋਤ ਹਿੱਸੋਵਾਲ ਦਾ ਬਹੁਤ ਧੰਨਵਾਦ, ਅਤੇ ਬਾਈ ਸੋਨੀ ਬ੍ਰਹਮਪੁਰ, ਬਾਈ ਜੱਗਾ ਕਿਲ੍ਹਾ ਰਾਏਪੁਰ, ਫੌਜੀ ਦੋਦਰ ਸਾਹਿਬ, ਅਤੇ ਇਹਨਾਂ ਦਾ ਵੀ ਬਹੁਤ ਧੰਨਵਾਦ, ਸਤਿਕਾਰਯੋਗ ਨੇ, ਜਿਉਂਦੇ ਰਹਿਣ ਬਾਈ, ਜਿਨ੍ਹਾਂ ਨੇ ਆਪਣੀ ਖੇਡ ਬਚਾਉਣ ਲਈ ਐਡਾ ਵੱਡਾ ਉਪਰਾਲਾ ਕੀਤਾ ਹੈ। ਅਤੇ ਜੇ ਉੱਥੇ ਕੋਈ ਕਮੀ ਤੁਹਾਨੂੰ ਲੱਗੀ ਵੀ ਤਾਂ ਉਹਨੂੰ ਬਸ ਉੱਦਾਂ ਹੀ ਅਣਗੌਲਿਆ ਕਰ ਦਿਓ, ਉੱਦਾਂ ਹੀ ਨੋਰਮਲੀ ਅਣਗੌਲਿਆ ਕਰ ਦਿਓ, ਕਿਉਂਕਿ ਐਡਾ ਵੱਡਾ ਪ੍ਰੋਜੈਕਟ ਕਵਰ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਇਹ ਕੋਈ ਪਰਮਾਤਮਾ ਦਾ ਵਾਸਾ ਸੀ ਉੱਥੇ। ਅਤੇ ਜਿੰਨੇ ਵੀ ਉੱਥੇ ਲੀਡਰ ਸਾਹਿਬਾਨ ਪਹੁੰਚੇ ਸਾਰਿਆਂ ਦਾ, ਉਹਨਾਂ ਦਾ ਵੀ ਬਹੁਤ ਧੰਨਵਾਦ। ਬਾਈ ਮੀਤ ਹੇਰ ਨੇ ਬਾਈ ਹਰਿੰਦਰ ਨੂੰ ਭੇਜਿਆ, ਜਿਨ੍ਹਾਂ ਦੇ ਥਰੂ ਇਹ ਸਾਰਾ ਕੰਮ ਹੋਇਆ, ਉਹਨਾਂ ਦਾ ਵੀ ਬਹੁਤ ਧੰਨਵਾਦ। ਅਤੇ ਇਆਲੀ ਸਾਹਿਬ ਦਾ ਬਹੁਤ ਧੰਨਵਾਦ, ਬਾਈ ਗੋਪੀ ਦਾ ਬਹੁਤ ਧੰਨਵਾਦ, ਗੋਪੀ ਵੀ ਪਹੁੰਚਿਆ ਉੱਥੇ। ਤੇ ਸਾਰੇ ਵੀਰਾਂ ਦਾ ਹੀ ਬਹੁਤ ਧੰਨਵਾਦ। ਮਤਲਬ ਮੇਰੇ ਕੋਲ ਜੇ ਮੈਂ ਦੇਖਾਂ ਵੀ ਮੇਰੇ ਕੋਲ ਕਈਆਂ ਦੇ ਵੀਰਾਂ ਦੇ ਨਾਮ ਵੀ ਨਹੀਂ ਲਏ ਜਾਣੇ। ਬਾਈ ਬਲਜੀਤ ਬੋਪਾ ਰਾਏ ਤੇ ਨਵਦੀਪ ਕੁਰੜ, ਗੁਰਪ੍ਰੀਤ ਸਲੀਣਾ ਮਿਲਿਆ ਮੈਨੂੰ ਉੱਥੇ, ਸਤਿਕਾਰਯੋਗ ਭਰਾ ਆਪਣਾ, ਤੇ ਸੋਨੀ ਗਾਮੀਆਣਾ, ਬੱਸੀਆਂ ਵਾਲਾ ਬਾਬਾ। ਜ਼ਿਆਦਾਤਰ ਸਾਡਾ ਧਿਆਨ ਥੋੜ੍ਹਾ ਜਿਹਾ Live 'ਚ ਹੋਣ ਕਰਕੇ ਕਈ ਬੰਦਿਆਂ ਨੂੰ ਨਹੀਂ ਵੀ ਮਿਲ ਹੋਇਆ। ਬਹੁਤ ਸਤਿਕਾਰਯੋਗ ਭਰਾ ਉੱਥੇ ਮਿਲੇ। ਬਾਈ ਜੋਤ ਹਿੱਸੋਵਾਲ ਨੂੰ ਚੱਕ ਹੀ ਲੈ ਗਏ ਪਰੇ ਫੋਟੋਆਂ ਕਰਾਉਣ ਵਾਸਤੇ, ਚੱਕ ਹੀ ਲੈ ਗਏ ਪਰੇ ਜੋਤ ਨੂੰ ਫੋਟੋਆਂ ਕਰਾਉਣ ਵਾਸਤੇ। ਤੇ ਉਹ ਸਾਰੀ ਦੇਣ ਤੁਹਾਡੀ ਹੈ ਵੀਰੇ। ਦੇਖੋ, ਸਾਡਾ ਕੰਮ ਕਿਸੇ ਵੀ ਪਲੇਅਰ ਦਾ ਜਾਂ ਸਾਡੇ ਚੈਨਲ ਵਾਲਿਆਂ ਦਾ, ਆਹ PV ਨੰਜਾ ਵਾਲਾ ਵੀ Live ਬੈਠਾ, ਇਹ ਵੀ ਕਮੈਂਟ ਕਰਕੇ ਦੱਸ ਹੀ ਦਊਗਾ। ਸਾਡਾ ਕੰਮ ਆ ਮਿਹਨਤ ਕਰਨਾ, ਉਹਨੂੰ ਫਲ ਲਾਉਣਾ, ਉਹਨੂੰ ਭਾਗ ਲਾਉਣਾ, ਉਹ ਤੁਹਾਡਾ ਕੰਮ ਹੈ, ਤੁਸੀਂ ਲਾਉਂਦੇ ਹੋ। ਕਿਸੇ ਵੀ ਪਲੇਅਰ ਦਾ ਕੰਮ ਆ, ਉਹ ਮਿਹਨਤ ਕਰਦਾ ਹੈ, ਨਵੀਆਂ ਤਕਨੀਕਾਂ ਕੱਢਦਾ ਹੈ, ਠੀਕ। ਉਹ ਸਾਰਾ ਮਤਲਬ ਪਲੇਅਰ ਦਾ ਕੰਮ, ਸਾਡੇ 'ਤੇ ਵੀ ਲਾ ਲਓ, ਮੈਂ ਵੀ ਆਪਣੀ ਵੀ ਗੱਲ ਕਰਦਾ, ਸਾਡਾ ਕੰਮ ਆ ਮਿਹਨਤ ਕਰਨਾ, ਸਾਡਾ ਕੰਮ ਆ ਮਿਹਨਤ ਕਰਨਾ, ਠੀਕ ਹੈ ਜੀ। ਤੇ ਜ਼ਿਆਦਾਤਰ ਇਹ ਵੀ ਅਸੀਂ ਮਿਹਨਤ ਹੀ ਕਰ ਸਕਦੇ, ਇਹਨੂੰ ਭਾਗ ਲਾਉਣਾ ਤੁਹਾਡਾ ਕੰਮ ਆ। ਡੋਗਰ ਦਾ ਵੀ ਤਾਂ ਬਿਲਕੁਲ ਵੀਰੇ, ਬਿਲਕੁਲ ਡੋਗਰ ਦਾ ਠੋਕ ਵਜਾ ਕੇ ਮੈਨੂੰ ਪਿੰਡ ਦੱਸੀ ਡੋਗਰ ਦਾ, ਸੁਖੀ ਮੈਨੂੰ ਪਿੰਡ ਦੱਸੀ ਡੋਗਰ ਦਾ, ਫੇਰ ਮੈਂ ਕਰਦਾ ਗੱਲਬਾਤ ਉਸ ਵਾਸਤੇ। ਬਾਬਾ ਬੁਆਏਜ਼ ਗੇਮਿੰਗ, ਬਹੁਤ ਧੰਨਵਾਦ ਵੀਰੇ। ਸਾਡਾ ਤਾਂ ਤੁਸੀਂ ਜਿਹੜਾ ਸਤਿਕਾਰ Star Kabutarbaz ਚੈਨਲ ਨੂੰ ਕੱਲ੍ਹ ਦਿੱਤਾ, ਉਹਦੇ 'ਚ ਸਾਰੇ ਧੰਨਵਾਦੀ ਰਲੇ ਹੋਏ ਆ, ਸਾਰੇ ਧੰਨਵਾਦੀ ਰਲੇ ਹੋਏ ਆ। ਤੇ Live ਚਲੋ ਬਹੁਤ ਚੱਲੇ, ਸਾਰੇ ਸਤਿਕਾਰਯੋਗ ਚੈਨਲ ਉੱਥੇ ਪਹੁੰਚੇ। ਤੇ ਪਰ ਜਿਹੜਾ ਤੁਸੀਂ ਪਿਆਰ Star Kabutarbaz ਚੈਨਲ ਨੂੰ ਦਿੱਤਾ, PV ਨੰਜਾ ਨੂੰ ਦਿੱਤਾ, ਉਹ ਤੁਹਾਡੇ ਲਈ ਜਾਂ ਮੇਰੇ ਲਈ ਬਹੁਤ ਵੱਡੀ ਗੱਲ। ਤੁਹਾਡੇ ਲਈ ਤਾਂ ਖੈਰ ਕੀ ਵੱਡੀ ਗੱਲ ਆ, ਤੁਸੀਂ ਤਾਂ ਇੱਕ ਮਾਣ ਪਿਆਰ ਦੇਣਾ, ਠੀਕ ਹੈ ਵੀਰੇ। ਤੇ ਜੇ ਕੋਈ ਗੱਲ ਕੋਈ ਕਮੀ ਰਹਿੰਦੀ ਹੈ ਤਾਂ ਮੈਨੂੰ ਦੱਸ ਦਿਓ, ਹੁਣ ਮੈਂ ਕਮੈਂਟਾਂ 'ਚ ਬੈਠਾ ਵੀਰੇ। ਤੇ ਸੁੱਖੀ ਮੈਨੂੰ ਪਿੰਡ ਦੱਸੀ ਡੋਗਰ ਦਾ, ਮੇਰੇ ਧਿਆਨ 'ਚ ਨਹੀਂ ਯਾਰ ਪਿੰਡ ਬਾਈ ਦਾ। ਇੱਕ ਬੰਦੇ ਦਾ ਧੰਨਵਾਦ ਕਰਨਾ ਆਪਾਂ ਜਿਹਨੇ ਜਿਹੜਾ ਮੇਨ ਐਂਟਰੀ ਸੀ ਉੱਥੇ ਖੜਾ ਸੀ ਬੰਦਾ, ਉਹ ਸਾਰਾ ਦਿਨ, ਉਹਦਾ ਕੋਈ ਮਤਲਬ ਕਿ ਕਮੇਟੀ 'ਚ ਵੀ ਨਹੀਂ ਸੀ ਜਾਂ ਕਿੱਦਾਂ ਵੀ, ਪਰ ਬਹੁਤ ਘੈਂਟ। ਕਾਂਤੇ ਪੱਖੀ ਦਾ ਬਹੁਤ ਧੰਨਵਾਦ, ਸਿਰਾ ਕੰਮ ਸੀ। ਜਸ਼ਨ ਪੀਰਕੋਟ, ਰਾਏਕੋਟ ਸੌਰੀ। ਹਾਂ ਜਸ਼ਨ, ਕੀ ਹਾਲ ਹੈ? ਠੀਕ ਠਾਕ? ਤੇ ਸੋਨੀ ਚਚਰਾੜੀ, ਕਾਂਤਾ ਪੱਖੀ, ਬਿਲਕੁਲ ਵੀਰੇ, ਕਾਂਤਾ ਪੱਖੀ ਘੈਂਟ ਬੰਦਾ ਯਾਰ, ਉਹਦੀ ਕਰਦੇ ਆ ਇੰਟਰਵਿਊ ਐਤਕੀ, ਐਤਕੀ ਕਰਦੇ ਆ ਗੱਲ ਉਹਦੇ ਨਾਲ। ਪਿੱਛੇ ਜੇ ਕਰੀ ਸੀ, ਕੋਈ ਹਲਚਲ ਹੋ ਗਈ ਸੀ, ਅਸੀਂ ਵੀਡੀਓ ਚਲਾਈ ਨਹੀਂ, ਉਹ ਬਾਈ ਨੂੰ ਪਤਾ, ਬਾਈ ਨੂੰ ਪਤਾ, ਉਹ ਚਲਾਈ ਨਹੀਂ ਸੀ ਵੀਡੀਓ, ਐਤਕੀ ਕਰਦੇ। ਧਨੌਲਾ ਪਿੰਡ ਡੋਗਰ। ਅੱਛਾ ਵੀਰੇ, ਮੈਂ ਇੱਕ ਜ਼ਿਕਰ ਜ਼ਰੂਰ ਕਰਾਂ, ਡੋਗਰ ਬਾਈ ਧਨੌਲੇ ਪਿੰਡ ਤੋਂ, PV ਨੰਜਾ ਪਿਜਨ ਕਲੱਬ ਦੇ ਨਾਲ ਹੁੰਦਾ, ਖਾਸ ਬੰਦਾ ਇਹਦਾ। ਉਹ ਬੰਦਾ ਜਿੱਥੇ ਆਪਣੀ Live ਵਾਲੀ ਗੱਡੀ ਖੜੀ ਸੀ, ਉੱਥੇ ਨਾਲ ਮੇਨ ਗੇਟ ਸੀ ਐਂਟਰੀ ਦਾ, ਮੇਨ ਗੇਟ ਸੀ ਐਂਟਰੀ ਦਾ ਉੱਥੇ।
ਬੰਦੇ ਸਾਰਾ ਦਿਨ ਲੋਕਾਂ ਨੂੰ ਰੋਕ ਕੇ ਰੱਖਿਆ ਵੀ ਬਾਈ ਬਣ ਕੇ ਦੂਜੇ ਪਾਸੇ ਆ ਜਾਓ, ਆ ਜਾਓ। ਤੇ ਮਤਲਬ ਉਹ ਇੱਕ ਲੋਕਾਂ ਨਾਲ ਗੁੱਸਾ ਵਧਾਉਣ ਵਾਲਾ ਕਾਰਜ ਸੀ, ਜਿਹਦੇ 'ਚ ਲੋਕਾਂ ਨਾਲ ਗੁੱਸਾ ਵਧਾਉਣ ਵਾਲਾ ਕਾਰਜ ਸੀ। ਤੇ ਉਹ ਬਹੁਤ ਵੱਡੀ ਗੱਲ। ਮੈਂ ਸਾਰਾ ਦਿਨ ਡੋਗਰ ਨੂੰ ਮੈਂ ਹੱਸੀ ਵੀ ਗਿਆ, ਮੈਂ ਕਿਹਾ ਵੀ ਬਹੁਤ ਘੈਂਟ ਗੱਲ ਬਾਈ, ਵੀ ਜਿਹੜਾ ਕੰਮ ਤੂੰ ਅੱਜ ਕੀਤਾ ਉਹ ਵੀ ਬਹੁਤ ਵੱਡੀ। ਮੈਂ ਸੋਨੀ ਬ੍ਰਹਮਪੁਰ ਬਾਈ ਨੂੰ ਵੀ ਕਿਹਾ, ਮੈਂ ਕਿਹਾ ਬਾਈ ਇਹ ਬੰਦੇ ਦਾ ਧੰਨਵਾਦ ਲਾਜ਼ਮੀ ਕਰੋ। ਤੇ ਇੱਦਾਂ ਕਰਕੇ ਮਤਲਬ ਬਹੁਤ ਜ਼ਿਆਦਾ ਬੰਦੇ ਨੇ ਉਹਨੇ ਕੰਮ ਕੀਤਾ ਕੱਲ੍ਹ, ਲੋਕਾਂ ਦਾ ਗੁੱਸਾ ਵੀ ਵਧਾਇਆ ਤੇ ਲੋਕ ਨਾਰਾਜ਼ ਵੀ ਹੋਏ ਉਹਦੇ ਤੋਂ, ਪਰ ਉਹਦੀ ਡਿਊਟੀ ਸੀ ਲੋਕਾਂ ਦਾ ਨਾਰਾਜ਼ ਹੋਣਾ, ਚਲੋ ਉਹ ਇੱਕ ਅੱਡ ਗੱਲ ਆ। ਠੀਕ ਹੈ ਵੀਰੇ, ਤੇ ਬਹੁਤ ਜ਼ਿਆਦਾ ਹੀ ਧੰਨਵਾਦ ਤੇ ਸਾਰੇ ਵੀਰਾਂ ਦਾ ਧੰਨਵਾਦ। ਰਾਹੁਲ ਗੰਗਾ ਬਹੁਤ ਧੰਨਵਾਦ। ਮੇਰਾ ਖਿਆਲ ਹੈ ਵੀ ਸ਼ੁਰੂਆਤ ਰਾਹੁਲ ਗੰਗਾ ਤੋਂ ਹੀ ਹੋਈ ਹੈ, ਜਿਹੜਾ ਇਹ ਆਪਣਾ ਆਰਡਰ ਹੋਏ ਸੀਗੇ ਉਹ ਚੀਜ਼ ਜਿੰਨਾ ਕੁ ਮੈਨੂੰ ਪਤਾ ਲੱਗਿਆ। ਹਰਮਨ ਗਿੱਲ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਮਾਲਕੋ, ਸਤਿ ਸ਼੍ਰੀ ਅਕਾਲ। ਗੁਲਜ਼ਾਰ ਦਾ ਧੰਨਵਾਦ ਆਪੇ ਹੀ ਹੈ ਬਾਈ, ਗੁਲਜ਼ਾਰ ਦਾ ਤਾਂ ਹੈਗਾ ਹੀ, ਉਹ ਤਾਂ ਵਿੱਚ ਹੀ ਸੀ ਉੱਥੇ। ਚਲੋ ਹੁਣ ਤੁਹਾਡੇ ਕਮੈਂਟ ਪੜ੍ਹਦੇ ਹਾਂ ਆਪਾਂ, ਕਰਦੇ ਹਾਂ ਗੱਲਬਾਤ। ਓਏ ਹੋਏ ਹੋਏ ਹੋਏ, ਪਾਣੀ ਵਾਲੀ ਟੈਂਕੀ ਤੇ ਡਰੋਨ ਨੇ ਕਵਰ ਕੀਤਾ, ਮੈਂ ਉਦੋਂ ਬੈਠਾ ਸੀ Live ਤੇ। ਬੇਸ਼ੱਕ ਉਹਨਾਂ ਨੂੰ ਜਨੂਨ ਸੀ ਉਹ ਚੜ੍ਹ ਗਏ, ਉਹਨਾਂ ਨੂੰ ਜਨੂਨ ਸੀ ਉਹ ਚੜ੍ਹ ਗਏ, ਤੇ ਪਰ ਕਿਤੇ ਨਾ ਕਿਤੇ ਉਹ ਚਲੋ ਨਹੀਂ ਕਹਿੰਦਾ, ਕਿਤੇ ਨਾ ਕਿਤੇ ਫਰਕ ਸੀ ਗੱਲ 'ਚ ਉਹ 'ਚ। ਤੇ ਕਿਉਂਕਿ ਗਰਾਊਂਡ ਬਹੁਤ ਖੁੱਲ੍ਹਾ ਸੀ, ਥੱਲੇ ਰਹੇ ਤੇ ਮੈਂ ਡਰੋਨ ਰਾਹੀਂ ਦੇਖਿਆ ਉਹ ਬਾਈ ਨੇ, ਉਹ ਮਤਲਬ ਡਰੋਨ ਨਾਲ ਹੀ ਕਵਰ ਹੋਏ, ਉਹ ਉੱਦਾਂ ਹੋਣਾ ਨਹੀਂ ਸੀ। ਉਹ ਹੈਲੋ ਆਏ ਕਰਦੇ ਪੂਰੀ ਤਰ੍ਹਾਂ ਹੀ ਕਲੀਅਰ ਹੋਇਆ ਰਾਜਨ ਵੀਰੇ, ਡਰੋਨ ਵਾਲੇ ਬੰਦੇ ਡਰੋਨ ਨਾਲ ਕਵਰ ਕੀਤਾ। ਪੁਲਿਸ ਦਾ ਬਹੁਤ ਇਹਨਾਂ ਨੇ ਆਪਣਾ ਸਾਥ ਦਿੱਤਾ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਬੂਟਾ ਸਿੰਘ ਓਕੇ ਵੀਰੇ, okay okay. Gill brother official, Cheena Mansa ਨੇ ਵੀ ਸਿਰਾ, ਬਿਲਕੁਲ ਜੀ ਸਾਰਿਆਂ ਦਾ ਹੀ ਸਿਰਾ ਕੀਤਾ ਵੀਰੇ ਉੱਥੇ ਯਾਰ। ਜਿਹੜਾ ਆਪਣੇ ਖੇਡ ਲਈ ਬੋਲਿਆ, ਜਿਨ੍ਹਾਂ ਨੇ ਇੱਕ ਕਦਮ ਵੀ ਪੱਟਿਆ ਭਾਵੇਂ, ਉਹਨਾਂ ਨੇ ਸਾਰਿਆਂ ਨੇ ਸਿਰਾ ਕੀਤਾ। ਸਮਝ ਗਏ ਵੀਰੇ? ਬਾਈ ਪਾਣੀ ਪਾਣੀ ਬਚ ਕੇ ਗਿਆ ਤੋ ਇਹਨਾਂ ਸਮਝ ਲਓ ਵੀ ਪਾਣੀ ਲੋਕਾਂ ਦਾ ਬਚ ਗਿਆ ਸੀ, ਇੰਨਾ ਪ੍ਰੋਜੈਕਟ ਵੱਡਾ ਕੀਤਾ ਹੋਇਆ ਸੀ ਬਾਈ ਯਾਰ। ਕੋਈ ਸ਼ੱਕ ਹੈ ਨਹੀਂ ਬਾਈ ਆ ਕੇ ਵੀ ਜਿਹੜਾ ਉੱਥੇ ਗਿਆ ਐਡਾ, ਤੇ ਇੰਨੇ ਇਕੱਠ ਨੂੰ ਪਾਣੀ ਦੇਣਾ ਵੀ ਬਹੁਤ ਵੱਡੀ ਗੱਲ ਆ। ਕੀ ਹੋ ਗਿਆ ਪੁੱਤ?
ਮੈਂ ਤਾਂ ਪਾਣੀ ਪੀਣ ਆਇਆ ਸੀ।
ਬੱਚੇ ਆ ਗਏ ਵੀਰੇ ਮੇਰੇ। ਤੇ ਪਿੰਡ ਬਾਜੀ ਕਬ? ਬਾਜ਼ੀਆਂ ਤਾਂ ਚਲੋ ਜਦੋਂ ਚੱਲਣਗੀਆਂ ਚੱਲਣਗੀਆਂ ਬਾਈ। ਸਤਨਾਮ ਸਿੰਘ ਦਿਲ ਖੁਸ਼ ਕਿਹਾ, ਕੀ ਕਿਹਾ ਬਾਈ?
ਮੈਂ ਪਾਣੀ ਪੀਣ ਨਹੀਂ ਆਇਆ ਮੁੰਡਿਆ।
ਦਿਲ ਖੁਸ਼ ਹੋਇਆ ਕਿਹਾ ਕਿਹਾ ਦਿਲ ਨੂੰ ਥੋੜੀ ਕਵਰ ਕਰ ਸਕਦਾ।
ਮੈਂ ਪਾਣੀ ਪੀਣ ਨਹੀਂ ਆਇਆ ਮੁੰਡਿਆ।
ਉਹ ਤਾਂ ਇੱਕ ਮਿੰਟ ਬੇਟਾ।
ਡੈਡੀ ਕਹਿੰਦੀ ਨੇ ਗਾਲ ਕੱਢੀ, ਕਹਿੰਦਾ ਉਹ ਤੇਰੀ ਮਾਂ ਦੀ। ਮੈਂ ਕੀ ਕੀਤਾ? ਮਾਰ ਕੁੜੀ ਕਿਆ?
ਚਲੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਤੁਹਾਡਾ ਸ਼ੁਕਰੀਆ ਵੀਰੇ, ਜਿਉਂਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਐਵੇਂ ਹੀ ਕਬੂਤਰਬਾਜ਼ੀ ਦੀ ਸੇਵਾ ਕਰਦੇ ਰਹੋ, ਜੁੜੇ ਰਹੋ। ਬਹੁਤ ਤੁਹਾਡਾ ਧੰਨਵਾਦ ਬਾਈ ਸਾਰਿਆਂ ਦਾ, ਬਹੁਤ ਸ਼ੁਕਰੀਆ ਜੀ।
ਇੱਕ ਵਾਰ ਹੋਰ ਕਰਾ।